ਹਲਕਾ ਖਡੂਰ ਸਾਹਿਬ ਦੇ ਐਮਐਲਏ ਰਮਨਜੀਤ Singh ਸਿੱਕੀ ਕਾਂਗਰਸ ਪਾਰਟੀ ਦੇ ਵੱਲੋਂ ਵਿਸਾਖੀ ਦੇ ਦੌਰਾਨ Punjab ਦੇ ਡੀਐਸਪੀ ਨੂੰ ਮਾਈਕ ਵਿੱਚ ਬੋਲ ਕੇ ਕਿਹਾ ਗਿਆ ਸੀ ਕਿ ਡੀਐਸਪੀ ਸਾਹਿਬ, ਇਹ ਮੇਰੇ ਹਲਕੇ ਦੇ ਲੋਕ ਨੇ ਤੇ ਇਹਨਾਂ ਦੇ ਅੰਦਰ 10 ਸਾਲਾਂ ਦੇ ਜ਼ਖਮ ਭਰੇ ਹੋਏ ਨੇ ਤੇ ਇਹਨਾਂ ਦਾ ਧਿਆਨ ਰੱਖਣਾ ਕਿ ਕੋਈ ਵੀ ਥਾਣੇ ਵਿੱਚੋਂ ਵਾਪਸ ਨਾ ਮੁੜੇ ਤੇ ਇਹ ਨਾ ਹੋਵੇ ਕਿ ਮੇਰੀ ਗੱਡੀ ਥਾਣੇ ਵਿੱਚ ਆਵੇ ਤੇ ਪੁਲਿਸ ਨੂੰ ਲੰਮਾ ਪਾਇਆ ਹੋਵੇ। ਸਿੱਕੀ ਦੇ ਬਿਆਨ ਤੋਂ ਬਾਅਦ ਉਹਨਾਂ ਦੇ ਵਰਕਰਾਂ ਦੇ ਹੌਸਲੇ ਬੁਲੰਦ ਹੋ ਗਏ ਸੀ। 4 ਦਿਨ ਪਹਿਲਾਂ ਗਹਿਰੀ ਪਹਿਲਵਾਨ, ਜੋ ਕਿ ਸਿੱਕੀ ਦਾ ਰਾਈਟ ਹੈਂਡ ਵਰਕਰ ਹੈ, ਤੇ ਗੋਇੰਦਵਾਲ ਤੋਂ ਤਲਵੰਡੀ ਸਾਈਡ ਨੂੰ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ Punjab ਪੁਲਿਸ ਦੇ ਮੁਲਾਜ਼ਮ ਨਾਲ ਖਹਿਬਾਜ਼ੀ ਹੋ ਗਈ ਤੇ ਗਹਿਰੀ ਪਹਿਲਵਾਨ ਦੀ ਵੀਡੀਓ ਵਾਇਰਲ ਹੋ ਗਈ, ਜਿਸ ਵਿੱਚ ਪਹਿਲਵਾਨ ਪੁਲਿਸ ਮੁਲਾਜ਼ਮ ਨੂੰ ਘੋਲ ਕਰਨ ਲਈ ਕਹਿ ਰਿਹਾ ਤੇ ਗਾਲਾਂ ਵੀ ਕੱਢ ਰਿਹਾ, ਜੋ ਕਿ ਸਾਫ਼-ਸਾਫ਼ ਵੀਡੀਓ ਦੇ ਵਿੱਚ ਦਿਖਾਈ ਦਿੰਦਾ ਹੈ। ਅੱਜ ਪੁਲਿਸ ਥਾਣਾ ਚੋਹਲਾ ਸਾਹਿਬ ਵੱਲੋਂ ਉਸ ਨੂੰ ਫੜ ਕੇ ਲਿਆਂਦਾ ਗਿਆ ਤੇ ਐਸਡੀਐਮ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਉੱਤੇ 751 ਦਾ ਮਾਮਲਾ ਦਰਜ ਕੀਤਾ ਗਿਆ, ਜਿਸ ਤੇ ਉਹਨਾਂ ਦੀ ਬੇਲ ਵੀ ਹੋ ਗਈ ਹੈ। ਇਸ ਮੌਕੇ ਤੇ ਗਹਿਰੀ ਪਹਿਲਵਾਨ ਨੇ ਕਿਹਾ ਕਿ ਐਸੀ ਕੋਈ ਗੱਲ ਨਹੀਂ ਹੋਈ ਹੈ। ਪੁਲਿਸ ਮੁਲਾਜ਼ਮ ਨੇ ਪਹਿਲਾਂ ਮੈਨੂੰ ਅਪਸ਼ਬਦ ਬੋਲੇ ਨੇ ਤੇ ਫਿਰ ਮੈਂ ਉਸ ਨੂੰ ਬੋਲਿਆ, ਜਿਸ ਤੋਂ ਬਾਅਦ ਇਹਨਾਂ ਨੇ ਮੇਰੀ ਵੀਡੀਓ ਵਾਇਰਲ ਕਰ ਦਿੱਤੀ ਤੇ ਜਿਸ ਵਿੱਚ ਇਹ ਗਾਲਾਂ ਕੱਢ ਰਿਹਾ ਸੀ, ਉਹ ਇਹਨਾਂ ਨੇ ਨਹੀਂ ਵਿਖਾਇਆ। ਇੱਥੇ ਇਹ ਵੀ ਦੱਸਣਾ ਜ਼ਰੂਰੀ ਬਣਦਾ ਹੈ ਕਿ ਵਿਸਾਖੀ ਵਾਲੇ ਦਿਨ ਜਦ ਪੁਲਿਸ ਨੂੰ ਸਿੱਕੀ ਕਹਿ ਰਹੇ ਸੀ ਕਿ ਉਸ ਵਕਤ ਇਹ ਪਹਿਲਵਾਨ ਉਹਨਾਂ ਦੇ ਨਾਲ ਖੜ੍ਹਾ ਹੋਇਆ ਸੀ ਅਤੇ ਹੱਸ ਵੀ ਰਿਹਾ ਸੀ।
ਮਿੰਟ ਦੱਸ ਦਿਓ ਨਾ ਸਰ।
ਤੁਸੀਂ ਦੱਸ ਸਕਦੇ।
ਇਹ ਆਪ ਆਏ ਨੇ ਤੁਹਾਡੇ ਕੋਲ, ਕਿਸ ਤਰ੍ਹਾਂ ਦੀ
ਯਾਰ, ਪੇਸ਼ ਕਰਨ ਤੋਂ ਬਾਅਦ ਮੈਂ ਗੱਲ ਕਰਦਾ।
ਨਹੀਂ, ਨਹੀਂ।
ਨਹੀਂ ਸਰ, ਤੁਸੀਂ ਦੱਸ ਸਕਦੇ ਹੋ ਸਰ।
ਪੇਸ਼ ਕਿਹੜੇ ਕੰਮ 'ਚ ਕਰਨਾ ਤੁਸੀਂ?
ਪੇਸ਼ ਕਰਨ ਤੋਂ ਬਾਅਦ ਦੱਸਦਾ।
ਕਿਹੜੇ ਕੰਮ 'ਚ
ਕਿਸ ਕੰਮ ਵਾਸਤੇ ਕਰੋਗੇ ਸਰ ਪੇਸ਼?
107 51।
ਹਾਂਜੀ?
107 51।
107 51।
ਕਿਸ ਤਰ੍ਹਾਂ?
ਮੈਂ ਉਹਨਾਂ ਕੋਆਪਰੇਟ ਕੀਤਾ ਜੀ, ਕਾਗਜ਼ ਪੱਤਰ ਦਿਖਾਇਆ, ਸਾਰਾ ਉਹ ਕੀਤਾ ਜੀ।
ਅੱਛਾ ਜੀ।
ਤੇ ਜੇ ਮੈਨੂੰ ਗਾਲਾਂ ਕੱਢੀਆਂ, ਉਹਦੇ ਵਿੱਚ ਹੈ ਹੀ ਨਹੀਂ ਕਿਤੇ ਜੀ।
ਅੱਛਾ।
ਹਾਂਜੀ।
ਤੇ ਤੁਸੀਂ ਜਿਹੜੀ ਉਹ ਕਹਿੰਦੇ ਗਾਲਾਂ ਗੁਲਾਂ ਕੱਢਣ ਦੇ ਸੀ, ਤੇ ਉਹਦੇ ਵਿੱਚ ਤੁਹਾਡਾ ਕੀ ਹੈ? ਸਾਰੀ ਧਮਕੀ ਤੇ ਕਹਿੰਦੇ ਤੁਹਾਡੇ ਲਈ ਮੁੱਛਾਂ ਵੱਟ
ਨਹੀਂ ਜੀ, ਨਹੀਂ, ਪਹਿਲਾਂ ਗਾਲਾਂ ਮੈਨੂੰ ਉਹਨਾਂ ਕੱਢੀਆਂ ਜੀ।
ਅੱਛਾ।
ਮੈਂ ਕਾਗਜ਼ ਵਿਖਾਏ, ਸਾਰਾ ਉਹ ਕੀਤਾ। ਉਹ ਵੱਡੀ ਵੀਡੀਓ ਕਢਾਓ, ਮੇਨ ਜਿਹੜੀ ਕੈਮਰੇ ਦੀ ਵੱਡੀ ਵੀਡੀਓ ਚ ਆ ਜਾਣਾ ਸਾਰਾ ਕੁਝ।
ਤੇ ਉਹ ਸਰ, ਤੁਹਾਨੂੰ ਵੇਖਣ ਨੂੰ ਮਿਲ ਰਿਹਾ ਸੀ ਕਿ ਪੁਲਿਸ ਨੇ ਗਾਲਾਂ ਕੱਢਦੇ, ਲੜਾਈ ਅਕਸਰ ਮਕਸਦ ਕੀ ਬਣ ਗਿਆ ਲੜਾਈ ਦਾ?
ਸਰ, ਉਹਨਾਂ ਪਹਿਲਾਂ ਮੈਨੂੰ ਗਾਲ ਕੱਢੀ ਹੈ ਜੀ।
ਜੀ। ਤੁਸੀਂ ਆਪ ਪੇਸ਼ ਹੋਏ ਹੁਣ?
ਨਹੀਂ, ਮੈਨੂੰ ਫੜ ਕੇ ਲਿਆਏ ਜੀ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV.
Audio Jungle.